ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਮੰਦਭਾਗੀ khabar ਜਿਹੜੀ ਆ ਉਹ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸਿਆ ਕਿ ਕੈਨੇਡਾ ਦੇ ਵਿੱਚ ਇੱਕ ਗੱਭਰੂ ਜਵਾਨ ਸੋਹਣੇ ਮੁੰਡੇ ਦੀ ਜਿਹੜੀ ਆ ਉਹ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ। ਜੀ ਹਾਂ, ਕੀ ਹੈ ਮਾਮਲਾ? ਤੁਹਾਨੂੰ ਦੱਸਦੀਏ ਕਿ ਕੈਨੇਡਾ ਦੇ ਵਿੱਚ ਜਸ਼ਨਦੀਪ ਨਾਂ ਦਾ ਜਿਹੜਾ ਨੌਜਵਾਨ, ਪੰਜਾਬੀ ਨੌਜਵਾਨ ਜਿਹੜਾ ਆ, ਉੱਥੇ ਸਿਕਿਉਰਿਟੀ ਗਾਰਡ ਦੀ ਜਿਹੜੀ ਆ ਉਹ ਨੌਕਰੀ ਕਰਦਾ ਸੀ। ਤਾਂ ਅ, ਦੋ ਜਿਹੜੇ ਗੋਰੇ, ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਅ, ਅ, ਵਿਅਕਤੀ ਤਾਂ ਉਸਦੀ ਇੱਕ ਨਾਲ ਇੱਕ ਔਰਤ ਜਿਹੜੀ ਆ ਉਹ ਇੱਕ ਅਪਾਰਟਮੈਂਟ ਦੇ ਵਿੱਚ ਦਾਖਲ ਹੁੰਦੇ ਨੇ। ਤਾਂ ਜਦੋਂ ਅਪਾਰਟਮੈਂਟ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉਸ ਪੰਜਾਬੀ ਨੌਜਵਾਨ ਵੱਲੋਂ ਜਿਹੜਾ ਆ ਉਸ ਨੂੰ ਅ, ਰੋਕਿਆ ਜਾਂਦਾ, ਉਹਨਾਂ ਕੋਲ ਪੁੱਛਗਿੱਛ ਕੀਤੀ ਜਾਂਦੀ। ਤਾਂ ਇੰਨੇ ਚਿਰ 'ਚ ਉਹ ਆਪਣੇ ਡੱਬ ਦੇ ਵਿੱਚੋਂ ਰਿਵਾਲਵਰ ਕੱਢਦਾ, ਹਥਿਆਰ ਕੱਢਦਾ, ਤਾਂ ਉਸ ਅ, ਪੰਜਾਬੀ ਨੌਜਵਾਨ ਜਸ਼ਨਦੀਪ ਦੇ ਜਿਹੜੇ ਆ ਉਹ ਗੋਲੀ ਮਾਰ ਦਿੰਦਾ ਆ। ਤਾਂ ਤਸਵੀਰਾਂ 'ਚ ਵੀ ਸਾਫ਼ ਅ, ਦਿਖ ਰਿਹਾ ਹੈ ਕਿ ਜਸ਼ਨ ਜਿਹੜਾ ਆ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਪੌੜੀਆਂ ਤੋਂ, ਤਾਂ ਪਿੱਛੋਂ ਜਿਹੜਾ ਉਸ ਨੂੰ ਫੜ ਕੇ ਫਿਰ ਜਿਹੜੀ ਆ ਤਾਬੜਤੋੜ ਜਿਹੜੀ ਆ ਉਹ ਗੋਲੀਆਂ ਮਾਰੀ ਜਾਂਦੀਆਂ ਨੇ। ਤਾਂ ਫਿਲਹਾਲ ਜਿਹੜਾ ਆ ਅ, ਦੱਸਿਆ ਜਾ ਰਿਹਾ ਕਿ ਉਸ ਜਿਸ ਨੇ ਗੋਲੀ ਚਲਾਈ ਆ ਉਹ ਤੀਹ ਸਾਲ ਦਾ ਦੱਸਿਆ ਜਾ ਰਿਹਾ, ਤਾਂ ਨਾਲ ਜਿਹੜੀ ਉਸਦੀ ਅ, ਇੱਕ ਔਰਤ ਸੀਗੀ ਉਹ ਵੀ ਜਿਹੜੀ ਤੀਹ ਜਾਂ ਇਕੱਤੀ ਸਾਲ ਦੀ ਔਰਤ ਦੱਸੀ ਜਾ ਰਹੀ ਹੈ। ਤਾਂ ਮਾਮਲਾ ਕੀ ਹੈ ਆਖਿਰਕਾਰ, ਇਸ ਅ, ਜਿਹੜੀ ਅ, ਪੂਰੀ ਇਨਵੈਸਟੀਗੇਸ਼ਨ ਇਸ ਮਾਮਲੇ ਦੀ ਚੱਲ ਰਹੀ ਹੈ, ਪਰ ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਵੇ ਕਿ ਆਉਣ ਵਾਲੇ ਤੇ ਕਾਫੀ ਦਿਨਾਂ ਤੋਂ ਸਾਹਮਣੇ ਆ ਰਿਹਾ ਕਿ ਪੰਜਾਬੀ ਨੌਜਵਾਨਾਂ ਦਾ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਹੈ ਉਹ ਹੱਤਿਆ ਹੋ ਰਹੀਆਂ ਨੇ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.